ਸਾਉਣ ਦਾ ਮਹੀਨਾ ਚੱਲ ਰਿਹਾ ਤੇ ਕਾਵੜੀਏ ਜਿਹੜੇ ਨੇ ਕਾਵੜ ਲੈ ਕੇ ਹਰਿਦੁਆਰ ਜਾ ਰਹੇ ਨੇ ਤੇ ਸ਼ਰਧਾ ਜਿਹੜੀ ਹੈ ਭੋਲੇਨਾਥ ਦੇ ਭਗਤਾਂ ਦੀ ਕਿੰਨੀ ਜ਼ਿਆਦਾ, ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਯੂਪੀ ਦੇ ਵਿੱਚ ਡੀਐਸਪੀ, ਐਸਐਸਪੀ ਤੇ ਜਿੰਨਾ ਵੀ ਪ੍ਰਸ਼ਾਸਨ ਹੈ ਉਹਨਾਂ ਕਾਵੜੀਆਂ ਤੇ ਫੁੱਲ ਸੁੱਟ ਰਿਹਾ ਤੇ ਸਵਾਗਤ ਕਰ ਰਿਹਾ ਕਿ ਯੂਪੀ ਦੇ ਵਿੱਚ ਤੁਹਾਡੀ ਐਂਟਰੀ ਹੋਈ ਹੈ। ਇਸੇ ਤਰ੍ਹਾਂ ਕਾਵੜੀਆਂ ਦਾ ਜਿਹੜਾ ਮਾਨ ਸਨਮਾਨ ਹੈ ਸਾਰੇ ਕਿਤੇ ਕੀਤਾ ਜਾ ਰਿਹਾ ਹੈ। ਤੇ ਜਿੰਨੇ ਵੀ ਸ਼ਿਵ ਭਗਤ ਨੇ, ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਇਹ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਤੁਸੀਂ ਹਰ ਹਰ ਮਹਾਦੇਵ ਜ਼ਰੂਰ ਲਿਖਿਓ, ਕਿਉਂਕਿ ਜਿੰਨੇ ਮਹਾਦੇਵ ਦੇ ਭਗਤ ਨੇ ਹੁਣ ਕਾਵੜ ਲੈਣ ਦੇ ਲਈ ਜਾ ਰਹੇ ਨੇ ਤੇ ਉਹਨਾਂ ਦਾ ਸਵਾਗਤ ਜਿਹੜਾ ਹਰ ਥਾਂ ਤੇ ਵੱਖਰੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਆਹ ਵੀਡੀਓ ਸੁਣਦੇ ਆ, ਦੇਖਦੇ ਆ ਤੇ ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖ ਕੇ ਨਾ ਵੀਡੀਓ ਸ਼ੇਅਰ ਕਰਿਓ। ਲਓ ਜੀ ਦੇਖੋ, ਪੂਰਾ ਨਿੱਘਾ ਸਵਾਗਤ ਹੋ ਰਿਹਾ ਹੈ। ਪੁਲਿਸ ਕਮਿਸ਼ਨਰ ਵੀ ਆ, ਡੀਐਮ ਵੀ ਆ, ਸਾਰੇ ਨੇ ਤੇ ਸਾਰਿਆਂ ਨੇ ਫੁੱਲਾਂ ਦੇ ਨਾਲ ਜਿਹੜੀ ਵਰਖਾ ਕੀਤੀ ਆ। ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਸਵਾਗਤ ਹੁੰਦਾ ਕਾਵੜੀਆਂ ਦਾ। ਕਹਿੰਦੇ ਸ਼ਿਵ ਭਗਤਾਂ ਤੋਂ ਉੱਤੇ ਕੁਝ ਨਹੀਂ। ਦੇਖੋ ਜੀ, ਦੇਖੋ ਤੁਸੀਂ ਕਿਵੇਂ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਜਾਂ ਇਹਨਾਂ ਦਾ ਸਨਮਾਨ ਕਰਨ ਦੇ ਲਈ ਲੋਕ ਜਿਹੜੇ ਆ ਉੱਥੇ ਭੀੜ ਜਮ੍ਹਾਂ ਹੋਈ ਪਈ ਆ ਵੀ ਕਾਵੜੀ ਆਏ ਨੇ ਦੂਰੋਂ ਚੱਲ ਕੇ ਤੇ ਉਹਨਾਂ ਦਾ ਮਾਨ ਸਨਮਾਨ ਕਰ ਰਹੇ ਆ। ਦੇਖੋ ਤੁਸੀਂ ਕਿਵੇਂ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਹਰਿਦੁਆਰ ਜਾ ਰਹੇ ਆ ਕਾਵੜੀਏ ਤੇ ਉਹਨਾਂ ਦੀ ਮਿਹਨਤ ਕਹਿ ਸਕਦੇ ਵੀ ਜਿਹੜੀ ਸ਼ਰਧਾ ਹੈਗੀ, ਤਾਂ ਸ਼ਰਧਾ ਜਿਹੜੀ ਸ਼ਿਵ ਦੇ ਲਈ ਬੜੀ ਵੱਖਰੀ ਹੈ। ਤਾਂ ਦੋਸਤੋ, ਇਸ ਵੀਡੀਓ ਨੇ ਕੁਝ ਸਮਝਾਇਆ ਹੋਊਗਾ ਕਿ ਸ਼ਿਵ ਭਗਤ ਨੇ ਜਿਹੜੇ ਉਹ ਪਰੇ ਤੋਂ ਪਰੇ ਪਏ ਨੇ ਤੇ ਸ਼ਿਵ ਦੇ ਲਈ ਕੁਝ ਵੀ ਕਰ ਸਕਦੇ ਨੇ। ਤਾਂ ਜਿਵੇਂ ਪੈਦਲ ਜਿਹੜੇ ਕਾਵੜੀਏ ਜਾ ਰਹੇ ਆ, ਉਹਨਾਂ ਦਾ ਮਾਨ ਸਨਮਾਨ ਹਰ ਸਟੇਟ ਦੇ ਵਿੱਚ ਕੀਤਾ ਜਾ ਰਿਹਾ। ਯੂਪੀ ਦੇ ਵਿੱਚ ਡੀਐਮ, ਐਸਐਸਪੀ, ਡੀਸੀ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਨੇ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ ਹੈ। ਤਾਂ ਸ਼ਿਵ ਭਗਤਾਂ ਦੇ ਲਈ ਵੀਡੀਓ ਸ਼ੇਅਰ ਕਰਨੀ ਹੈ, ਹਰ ਹਰ ਮਹਾਦੇਵ ਕਮੈਂਟਾਂ ਦੇ ਵਿੱਚ ਲਿਖਣਾ ਹੈ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।